ਆ ਚਿਕਨ ਆ ਆਹ।
ਆਹ ਸਾਰਾ ਚਿਕਨ ਆ ਨਾ। ਤੇ ਹੈ ਕੌਣ ਆ ਇਹ? ਆ ਦੇਖ ਲਓ, ਪੀਜ਼ਾ ਮੰਗਾਇਆ ਸੀ ਵੈਜ ਹੀ ਆਪਣੇ ਪ- ਪਨੀਰ ਵਾਲਾ, ਤੇ ਆ ਗਿਆ ਮੀਟ ਵਾਲਾ। ਤੇ ਹੁਣ ਇਹ ਮੰਨਦੇ ਨਹੀਂ। ਆ ਲੈ ਫੜ ਲਓ, ਉਹ ਲਿਆ।
ਦੇਖੋ ਨਾ।
ਹਾਂਜੀ, ਕੌਣ ਆ ਜਿਹਨੇ ਪੀਜ਼ਾ ਬਣਾਇਆ ਸੀ? ਆਹ
ਹਾਂ
ਬੁਲਾਓ, ਅਮਰਜੀਤ ਕਿੱਥੇ ਆ?
ਆ ਚਿਕਨ ਆ।
ਆ ਦੇਖੀ ਦਾ ਪਨੀਰ ਵਾ ਆਹ।
ਪਨੀਰ ਦੇਖੋ, ਚੈੱਕ ਕਰੋ।
ਬਣਾਇਆ ਕਿ ਨਹੀਂ ਆਇਆ? ਅਮਰਜੀਤ ਕਿੱਥੇ ਆ? ਬੁਲਾਈ ਉਹਨੂੰ ਮੜਿਆ।
ਨਾ ਆਪਣੀ ਫੋਟੋ ਬਣਾਉਣਾ ਨਹੀਂ ਮਤਲਬ ਮਤਲਬ
ਆਰਡਰ ਕਿਹਨੇ ਲਿਆ ਸੀ ਨਾਲੇ? ਆਰਡਰ ਕਿਹਨੇ ਲਿਆ ਸੀ? ਉਹਨੂੰ ਵੀ ਬੁਲਾਈ ਮਾੜਾ ਜਿਹਾ।
ਹਾਂਜੀ।
ਉਹਨੂੰ ਆਰਡਰ ਜਿਹਨੇ ਲਿਆ ਉਹਨੂੰ ਬੁਲਾ ਮਾੜਾ ਜਿਹਾ, ਜਿਹਨੇ ਆਰਡਰ ਲਿਆ ਸੀ।
ਉਹ ਜਨਾਨੀ ਸੀ ਜਿਹਨੇ ਲਿਆ ਸੀ, ਲੇਡੀ ਸੀ।
ਆਹ ਲੇਡੀ ਸੀ ਕੁੜੀ। ਹਾਂ, ਤੇ ਮੈਨੂੰ ਸੱਦਿਆ, ਮੰਨਦੀ ਨਹੀਂ ਸੀ, ਕਹਿੰਦੀ ਪ- ਪਨੀਰ ਨਹੀਂ ਹੈਗਾ, ਮੀ- ਅਹ ਪਨੀਰ ਆ, ਕਹਿੰਦੀ ਮੀਟ ਨਹੀਂ ਹੈਗਾ।
ਦੇਖੋ,
ਬੁਲਾ ਬੁਲਾ
ਅਮਰਜੀਤ ਹੈਗਾ ਇੱਥੇ?
ਨਹੀਂ, ਅਮਰਜੀਤ ਨਹੀਂ ਆਇਆ।
ਓਨਰ ਕਿੱਥੇ ਆ? ਉਹ- ਉਹੀ ਓਨਰ ਆ।
ਹਾਂਜੀ, ਉਹਨਾਂ ਭਾਈ ਮੈਂ ਮੈਨੇਜਰ ਆ।
ਤੁਸੀਂ ਇੱਥੇ ਖੜ ਫਿਰ, ਹੁਣ ਕਿੱਥੇ ਨੂੰ ਜਾਂਦਾ ਆ? ਕਿਆ ਆ ਬਣਾਇਆ ਕੀ ਤੂੰ?
ਮੈਂ ਥੋੜੀ ਤੇ।
ਬੁਲਾ ਉਹਨੂੰ, ਬੁਲਾ ਉਹਨੂੰ।
ਤੇ ਤੇ- ਤੇਰਾ ਬਣਾਇਆ ਹੋਇਆ ਇਹ
ਹਾਂਜੀ, ਮੈਂ ਬਣਾਇਆ।
ਆ? ਤੂੰ ਕਿੱਦਾਂ ਭੇਜਿਆ ਮੀਟ ਵਾਲਾ ਪੀਜ਼ਾ?
ਮੈਂ ਤੇ ਪਨੀਰ ਵਾਲਾ ਬਣਾਇਆ ਸੀ, ਪੈ ਗਿਆ ਹੁਣ ਇਹ ਗਲਤੀ ਨਾਲ।
ਕਿੱਦਾਂ
ਕਿੱਦਾਂ ਪੈ ਗਿਆ ਸੀ ਤੇਰਾ?
ਗਲਤੀ ਨਾਲ ਕਿੱਦਾਂ ਪੈ ਗਿਆ ਇਹ?
ਗਲਤੀ ਨਾਲ ਹੈ। ਕਿੱਦਾਂ ਪੈ ਗਿਆ ਗਲਤੀ?
ਅਸੀਂ ਅੰਮ੍ਰਿਤ ਛਕਿਆ ਭੈਣ ਚੋ, ਅਸੀਂ ਆ ਖਾਣਾ ਗਲਤ ਤੇਰਾ।
ਆਪ ਛਕੇ ਹੋਏ ਸੀ।
ਫਿਰ ਤੂੰ ਮੰਨਦਾ ਨਹੀਂ। ਉਹ ਬੁਲਾ ਕੁੜੀ ਉਹਨੂੰ।
ਬੁਲਾ ਨੂੰ, ਜਿਹੜਾ ਆਰਡਰ ਲਿਆ।
ਸਾਲਾ ਕਿਆ ਪਖੰਡ ਭਾਲਿਆ ਭੈਣ ਚੋਦਾਂ ਨੇ।
ਆ
ਅਮਰਜੀਤ ਕੀ ਹਾਲ ਆ? ਆ ਹੁਣ ਤੇ ਨਿਕਲਿਆ ਤੇ ਕਹਿੰਦਾ ਹੈ ਨਹੀਂ ਕਹਿੰਦਾ ਇੱਥੇ।
ਮਗਰ ਗਏ ਸੀ ਤੁਸੀਂ, ਮਗਰੋਂ ਆਏ ਆ।
ਹਾਂ, ਉਹ ਯਾਰ ਮੀਟ ਵਾਲਾ ਵੀ ਵੀ ਖਾਦਾ।
ਆ ਝੂਠ ਤੇ ਝੂਠ ਬੋਲੀ ਜਾਂਦਾ ਹੈ। ਮੈਂ ਮੈਨੇਜਰ ਆ ਮੈਂ।
ਵੀਡੀਓ ਨਾ ਬਣਾ ਬਾਈ, ਵੀਡੀਓ ਬਣਾ,
ਤੂੰ ਝੂਠ ਬੋਲਿਆ ਨਹੀਂ।
ਇਹ ਗੱਲ ਸੁਣ ਵੀਰੇ ਆਪ।
ਵੀਡੀਓ ਬਣਾ,
ਇਹ ਤਾਂ ਬਣੂਗੇ, ਇਹ ਤਾਂ ਬਣੂਗੇ, ਇਹ ਤਾਂ ਲਾਈਵ ਚੱਲ ਰਹੀ ਆ।
ਨਹੀਂ ਨਹੀਂ, ਗੱਲ ਤਾਂ ਸੁਣ ਪਹਿਲਾਂ, ਕੀ ਗੱਲ ਆ?
ਮੰਨ ਇਹ ਮੰਨ ਮੰਨਦੇ ਆ, ਸਾਡਾ ਅੰਮ੍ਰਿਤ ਛਕੇ ਹੋਇਆ ਸੀ।
ਬਾਈ, ਵੀਡੀਓ ਨਾ ਬਣਾ, ਜੋ ਬਣਾਈ ਜਾ ਮੈਨੂੰ।
ਨਹੀਂ, ਇਹ ਬਣੂਗੀ ਆ ਫਿਰ ਫੇਰ ਕਹਿੰਦੇ ਕਹਿੰਦੇ
ਉਹ ਆ ਫਿਰ ਗੱਲ ਕਰ ਲੈ ਪਹਿਲਾਂ ਮੇਰੇ ਨਾਲ।
ਹਾਂਜੀ,
ਆ ਇਹਨਾਂ ਨੇ ਪਨੀਰ ਵਾਲਾ ਪੀਜ਼ਾ ਮੈਂ ਆਰਡਰ ਕੀਤਾ ਨਾ, ਤਾਂ ਪਾ ਕੇ ਮੀਟ ਭੇਜ ਦਿੱਤਾ।
ਅੱਛਾ,
ਫਿਰ ਮੰਨਦੇ ਨਹੀਂ, ਕਹਿੰਦੇ ਮੀਟ ਨਹੀਂ ਹੈਗਾ। ਆ ਪੰਜਾਂ ਬੰਦਿਆਂ ਨੂੰ ਮੈਂ ਖਿਲਾ ਕੇ ਆਇਆ ਪੀਜ਼ਾ ਤੇਰਾ ਇਹ, ਤਾਂ ਮੈਂ- ਆਪਾਂ ਨਹੀਂ ਖਾਧਾ ਇਹ।
ਮੈਂ ਤੇ ਖਾਂਦੇ ਸਾਰ ਹੀ ਕਹਿ ਤਾ ਭਾਈ ਮੀਟ।
ਆ ਫਿਰ ਆਹੋ, ਉਹ ਫਿਰ ਉਹ ਕੁੜੀ ਜਿਹੜੀ ਆਰਡਰ ਲਿਆ ਉਹ ਮੰਨਦੀ ਨਹੀਂ।
ਮੈਂ ਕਿਹਾ ਕਿਉਂ ਵੀ ਤੁਸੀਂ ਪਾਇਆ ਮੀਟ ਦਾ, ਕਿਉਂ ਆਰਡਰ ਕੀਤਾ ਇੱਧਰ ਹੈ?
ਮੈਨੂੰ ਕਹਿੰਦੀ ਤੂੰ ਲੈ ਕੇ ਆ ਪੀਜ਼ਾ, ਕਹਿੰਦੀ ਇੱਥੇ ਨੂੰ।
ਕੋਈ ਨਹੀਂ,
ਕੌਣ ਤੇ ਕਦੇ ਨਹੀਂ ਮੰਨਦੇ, ਅਸੀਂ ਝੂਠ ਬੋਲਦੇ ਆ।
ਫਿਰ ਭਾਈ ਚੈੱਕ ਤੇ ਕਰਨਾ ਹੁੰਦਾ,
ਨਹੀਂ, ਚੈੱਕ ਤੂੰ
ਇੱਕ ਮਿੰਟ, ਮੇਰੀ ਗੱਲ,
ਚੈੱਕ ਹੀ ਹੁਣ ਤੁਹਾਡੇ ਨਾਲ ਉੱਥੇ ਲੈ ਕੇ ਗਏ ਸੀ, ਹੁਣ ਲੈ- ਹੁਣ ਲੈ ਕੇ ਇੱਥੇ ਆਏ ਆ।
ਕਰ ਲੈ ਚਾਹੇ ਤੂੰ,
ਇਹ ਕੌਣ ਕੋਲ ਜ਼ਿੰਮੇਵਾਰ ਹੋ?
ਕਿਆ ਗੱਲ ਹੈ ਇਹ?
ਚੈੱਕ ਤੇ ਕਰਨਾ ਹੀ ਹੁੰਦਾ ਭਾਈ।
ਇੱਕ ਮਿੰਟ, ਇੱਕ ਮਿੰਟ ਬਾਈ, ਮੈਂ ਇੱਕ ਮਿੰਟ ਹੋਰ ਤੂੰ ਅੰਦਰ ਚੱਲ, ਗੋ ਇਨਸਾਈਡ।
ਹਾਂ ਦੀ ਗੱਲ ਹੋਈ ਤੁਹਾਡੀ।
ਕੋਈ ਨਹੀਂ, ਕੋਈ ਨਹੀਂ।
ਬੜੇ ਮਾਣ ਨਾਲ
ਨਹੀਂ ਨਹੀਂ, ਮੈਨੂੰ ਪਤਾ ਭਾਜੀ।
ਜੱਸੀ ਦਾ ਬ੍ਰਦਰ ਲਾਇਆ ਮੈਂ।
ਹਾਂ, ਆਈ ਨੋ, ਮੈਨੂੰ ਪਤਾ।
ਆਪਣੇ ਘਰੇ ਵੀ ਆਏ ਤੁਸੀਂ।
ਯਾ ਯਾ ਯਾ।
ਤੇਰੇ ਕੋਲ ਮਾਣ ਨਾਲ ਆਈਦਾ, ਇਹਨੂੰ ਵੀਹ ਵਾਰੀ ਪੁੱਛਿਆ ਮੈਂ ਅਮਰਜੀਤ ਕਿੱਥੇ ਆ, ਕਹਿੰਦਾ ਹੈ ਨਹੀਂ।
ਕਹਿੰਦਾ ਹੈ ਨਹੀਂ ਕਹਿੰਦਾ।
ਮੈਂ ਹੁਣੇ ਆਇਆ ਕੈਲੀਫੋਰਨੀਆ ਤੋਂ।
ਲੈ ਹੁਣ ਨਹੀਂ ਪੁੱਛਿਆ, ਹੁਣ ਸਾਨੂੰ ਹੁਣ ਅੰਦਰ ਪੁੱਛਿਆ ਨਾ।
ਹੁਣੇ ਹੁਣੇ ਹਜੇ ਕਹਿੰਦੇ।
ਨਹੀਂ, ਮੈਂ ਦੇਖ ਕੇ ਆ ਗਿਆ ਤੁਹਾਨੂੰ, ਦੇਖ ਕੇ ਬਾਹਰ। ਮੈਂ ਦੇਖ ਦੇਖ ਕੇ ਆ ਗਿਆ ਬਾਹਰ।
ਹਾਂ,
ਅਸੀਂ ਯਾਰ ਅੰਮ੍ਰਿਤ ਛਕੇ ਸਾਡਾ ਸਾ- ਖਾ ਲਿਆ ਸੀ ਆ ਪੀਸ।
ਆ ਆ ਘਰ ਦੇ ਵਿੱਚ ਯਾਰ ਕਦੇ ਕੋਈ ਅਸੀਂ ਬੰਦਾ ਨਹੀਂ ਵੜਨ ਦਿੱਤਾ ਮੈਂ
ਅਰੇ ਆਂਡਾ ਨਹੀਂ ਵੜਿਆ, ਮੀਟ ਨਹੀਂ ਵੜਿਆ ਸੀ।
ਮੈਨੂੰ ਮੈਨੂੰ ਪਤਾ, ਮੈਨੂੰ ਪਤਾ, ਹਾਂ।
ਤੇ ਆਹ ਖਾਧੀ ਵਾਲਾ, ਤੇ ਮੁੜ ਕੇ ਕਦੇ ਪੀਜ਼ਾ ਖਾਊਗਾ ਬੰਦਾ? ਹਾਂ, ਏਦਾਂ ਤੁਹਾਡੇ ਕੋਲ।
ਨਹੀਂ ਨਹੀਂ, ਕੋਈ ਕੁੜੀ
ਫਿਰ ਗਲਤੀ ਕਰ ਗਿਆ, ਕੁੜੀ ਮੰਨਦੀ ਨਹੀਂ ਉਹਨੂੰ, ਉਹਨੂੰ ਦਿਖਾਈ ਮਾੜਿਆ, ਉਹਨੂੰ ਸ਼ਕਲ ਦਿਖਾ ਉਹਦੀ ਕਿਹੜੀ ਆ ਇਹ।
ਨਾ ਮੰਨਦੀ ਜਿਹੜੇ ਆਰਡਰ ਉਹ ਨਹੀਂ ਮੰਨਦੇ, ਆਹ ਨਹੀਂ ਮੰਨਦਾ ਮਤਲਬ ਨਹੀਂ।
ਉਹ ਨਵੀਂ ਕੁੜੀ ਆ, ਸਟੂਡੈਂਟ।
ਨਹੀਂ ਨਹੀਂ, ਉਹਨੂੰ ਉਹਨੂੰ ਬੁਲਾ ਮਾੜਾ ਜਿਹਾ, ਉਹਨੂੰ ਦੱਸਾਂ ਉਹਨੂੰ ਕਹਿੰਦਾ।
ਕੋਈ ਕੋਈ ਨਹੀਂ ਭਾਜੀ ਯਾਰ।
ਇਹਨਾਂ ਥੋੜਾ ਉਹਨਾਂ ਨੂੰ ਕੰਨ ਹੁੰਦੇ ਯਾਰ ਉਹਦੇ।